ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਬਜ਼ੁਰਗਾਂ ਦੁਆਰਾ ਦੱਸੇ ਗਏ ਪੀੜ੍ਹੀ ਦਰ ਪੀੜ੍ਹੀ ਅਮਲ ਬਾਰੇ, ਜਿਸ ਦੇ ਨਾਲ ਸਾਡੇ ਘਰ ਦੀਆਂ ਸਾਰੀਆਂ ਪਰੇਸ਼ਾਨੀਆਂ, ਜਿਵੇਂ ਗਰੀਬੀ, ਦੁੱਖ, ਰੋਗ, ਰਿਜ਼ਕ ਦੀਆਂ ਰੁਕਾਵਟਾਂ ਦੂਰ ਹੋਣਗੀਆਂ। ਸੰਗਤ ਜੀ, ਅਸਲ ਵਿੱਚ ਗੱਲ ਇਹ ਹੈ ਕਿ ਅਸੀਂ ਪੀਰਾਂ ਨੂੰ ਤਾਂ ਮੰਨਦੇ ਹਾਂ, ਪਰ ਅਸੀਂ ਕਿਤੇ ਨਾ ਕਿਤੇ ਅਣਜਾਣੇ ਵਿੱਚ ਕੋਈ ਗਲਤੀ ਜਾਂ ਭੁੱਲਾਂ ਕਰ ਲੈਂਦੇ ਹਾਂ, ਕਿਉਂਕਿ ਸੰਗਤ ਜੀ, ਦਾਤਾ ਬਖਸ਼ਿਸ਼ ਦੇਣ ਵਾਲਾ ਹੈ, ਉਸ ਦੇ ਘਰ ਕੋਈ ਕਮੀ ਨਹੀਂ, ਸਾਨੂੰ ਮੰਗਣਾ ਹੀ ਨਹੀਂ ਆਂਦਾ। ਸੰਗਤ ਜੀ, ਸਾਨੂੰ ਇਬਾਦਤ ਨਹੀਂ ਕਰਨੀ ਆਂਦੀ, ਕਮੀ ਸਾਡੇ ਵਿੱਚ ਹੈ, ਸਾਡੀ ਬੰਦਗੀ ਵਿੱਚ ਹੈ। ਸੰਗਤ ਜੀ, ਪੀਰ ਤਾਂ ਧਰਤੀ ਉੱਤੇ ਆਏ ਹੀ ਰਹਿਮਤਾਂ ਕਰਨ ਲਈ ਹਨ। ਸੰਗਤ ਜੀ, ਬਿਸਮਿੱਲਾ ਸ਼ਰੀਫ਼ ਦੀਆਂ 5 ਬਰਕਤਾਂ ਬਾਰੇ ਗੱਲ ਕਰਾਂਗੇ। ਸੰਗਤ ਜੀ, ਅੱਗੇ ਦੀ ਗੱਲ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਿਉਂਕਿ ਅਸੀਂ ਪੀਰਾਂ ਫਕੀਰਾਂ ਦੇ ਨਾਲ ਜੁੜੀਆਂ ਹੋਈਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਦੇ ਰਹਿੰਦੇ ਹਾਂ। ਸੰਗਤ ਜੀ, ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਇਸ ਦੇ ਨਾਲ ਸਾਨੂੰ ਮੋਟੀਵੇਸ਼ਨ ਮਿਲਦਾ ਹੈ। ਸੰਗਤ ਜੀ, ਪਹਿਲੀ ਬਰਕਤ, ਬਜ਼ੁਰਗ ਕਹਿੰਦੇ ਨੇ ਕਿ ਐਤਵਾਰ ਨੂੰ ਸਵੇਰੇ ਸੂਰਜ ਨਿਕਲਦੇ ਹੀ 313 ਵਾਰ ਬਿਸਮਿੱਲਾ ਸ਼ਰੀਫ਼, ਯਾਨੀ ਕਿ ਬਿਸਮਿੱਲਾ ਰਹਿਮਾਨ ਰਹੀਮ ਪੜ੍ਹਨਾ ਚਾਹੀਦਾ ਹੈ। ਸੰਗਤ ਜੀ, ਬਿਸਮਿੱਲਾ ਪੜ੍ਹਨ ਤੋਂ ਪਹਿਲਾਂ ਤੁਸੀਂ 11 ਵਾਰ ਦਰੂਦ ਸ਼ਰੀਫ਼ ਪੜ੍ਹਨਾ ਹੈ ਅਤੇ ਬਿਸਮਿੱਲਾ ਖਤਮ ਕਰਨ ਤੋਂ ਬਾਅਦ ਫਿਰ ਤੋਂ ਤੁਸੀਂ 11 ਵਾਰ ਦਰੂਦ ਸ਼ਰੀਫ਼ ਪੜ੍ਹਨਾ ਹੈ। ਸੰਗਤ ਜੀ, ਦਰੂਦ ਸ਼ਰੀਫ਼ ਤੁਸੀਂ ਕੋਈ ਵੀ ਪੜ੍ਹ ਸਕਦੇ ਹੋ, ਜੋ ਵੀ ਤੁਹਾਨੂੰ ਆਂਦਾ ਹੋਵੇ। ਸੰਗਤ ਜੀ, ਇਸ ਦੇ ਨਾਲ ਘਰ ਵਿੱਚ ਰਿਜ਼ਕ ਦੀ ਕੋਈ ਕਮੀ ਨਹੀਂ ਰਵੇਗੀ। ਸੰਗਤ ਜੀ, ਦੂਸਰੀ ਬਰਕਤ ਅਨੁਸਾਰ ਜੋ ਇਨਸਾਨ ਬਿਸਮਿੱਲਾ ਰਹਿਮਾਨ ਰਹੀਮ 87 ਵਾਰ ਲਗਾਤਾਰ 7 ਦਿਨਾਂ ਤੱਕ ਜੋ ਵੀ ਜਾਇਜ਼ ਕੰਮ ਲਈ ਪੜ੍ਹੇਗਾ, ਚਾਹੇ ਉਹ ਕੋਈ ਫਾਇਦਾ ਹਾਸਿਲ ਕਰਨ ਲਈ ਜਾਂ ਕੋਈ ਮੁਸੀਬਤ ਹਟਾਉਣ ਲਈ ਜਾਂ ਕਾਰੋਬਾਰ ਵਾਸਤੇ, ਤਾਂ ਇਨਸ਼ਾ ਅੱਲਾਹ ਤਾਲਾ ਉਸ ਦਾ ਹਰ ਕੰਮ ਫਤਿਹ ਹੋਵੇਗਾ। ਸੰਗਤ ਜੀ, ਤੀਸਰੀ ਰਵਾਇਤ ਅਨੁਸਾਰ ਕਹਿੰਦੇ ਨੇ ਕਿ ਜੋ ਇਨਸਾਨ ਰਾਤ ਨੂੰ ਸੌਣ ਤੋਂ ਪਹਿਲਾਂ 21 ਵਾਰ ਬਿਸਮਿੱਲਾ ਰਹਿਮਾਨ ਰਹੀਮ ਪੜ੍ਹ ਕੇ ਸੋਵੇਗਾ, ਉਹ ਇਨਸਾਨ ਤਮਾਮ ਬੁਰੀਆਂ ਸ਼ਕਤੀਆਂ, ਭੂਤਾਂ ਪ੍ਰੇਤਾਂ ਤੇ ਜਿੰਨੀਆਂ ਵੀ ਬੁਰੀਆਂ ਬਲਾਵਾਂ ਨੇ, ਉਹਨਾਂ ਤੋਂ ਬਚਿਆ ਰਵੇਗਾ। ਸੰਗਤ ਜੀ, ਚੌਥੀ ਬਰਕਤ, ਜੇ ਕਿਸੇ ਨੂੰ ਮਿਰਗੀ ਦੇ ਦੌਰੇ ਪੈਂਦੇ ਹੋਣ ਤਾਂ ਉਸ ਦੇ ਕੰਨ ਵਿੱਚ 41 ਵਾਰੀ ਬਿਸਮਿੱਲਾ ਰਹਿਮਾਨ ਰਹੀਮ ਪੜ੍ਹ ਕੇ ਦਮ ਕਰ ਦੇਣਾ ਹੈ, ਤਾਂ ਉਸ ਨੂੰ ਮਿਰਗੀ ਦੇ ਦੌਰੇ ਤੋਂ ਹੋਸ਼ ਆ ਜਾਵੇਗਾ। ਸੰਗਤ ਜੀ, ਪੰਜਵੀਂ ਬਰਕਤ, ਜੇ ਕਿਸੇ ਤੇ ਕੋਈ ਜਾਦੂ ਟੂਣੇ ਜਾਂ ਕੀਤੇ ਕਰਾਏ ਦਾ ਅਸਰ ਹੋਵੇ ਜਾਂ ਸਰੀਰ ਵਿੱਚ ਕਿਤੇ ਵੀ ਦਰਦ ਰਹਿੰਦਾ ਹੋਵੇ, ਤਾਂ ਰੋਜ਼ਾਨਾ 7 ਦਿਨ ਲਗਾਤਾਰ 100 ਵਾਰ ਬਿਸਮਿੱਲਾ ਰਹਿਮਾਨ ਰਹੀਮ ਪੜ੍ਹੇ ਤਾਂ ਦਰਦ ਦਾ ਅਸਰ ਖਤਮ ਹੋ ਜਾਂਦਾ ਹੈ, ਤਾਂ ਕਿਸੇ ਵੀ ਤਰ੍ਹਾਂ ਦੇ ਜਾਦੂ ਵਗੈਰਾ ਤੋਂ ਛੁਟਕਾਰਾ ਮਿਲ ਜਾਂਦਾ ਹੈ। ਸੰਗਤ ਜੀ, ਇਹ ਸੀ ਕੁਝ ਕੁ ਬਰਕਤਾਂ ਬਿਸਮਿੱਲਾ ਰਹਿਮਾਨ ਰਹੀਮ ਦੀ ਜੋ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ। ਵੈਸੇ ਤਾਂ ਸੰਗਤ ਜੀ, ਅੱਲਾ ਦੇ ਕਲਾਮਾਂ ਦੀਆਂ ਬਰਕਤਾਂ ਨੂੰ ਅਸੀਂ ਨਿਮਾਣੇ ਬਿਆਨ ਨਹੀਂ ਕਰ ਸਕਦੇ, ਉਹਨਾਂ ਦੀਆਂ ਬਖਸ਼ਿਸ਼ਾਂ ਦਾ ਕੋਈ ਅੰਤ ਨਹੀਂ ਹੈ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।